ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਲੱਗਾ ਮੈਂ ਇਸ ਟਾਈਮ ਮੌਜੂਦ ਆ ਆਪਦੇ ਨਗਰ ਦੇ ਵਿੱਚ, ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ। ਇਸ ਟਾਈਮ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ, ਪਤਲੀ ਵਾਲੀ ਸੜਕ ਦੇ ਉੱਤੇ ਗੋਗੇ ਬਾਈ ਦੇ ਘਰ ਦੇ ਵਿੱਚ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਪਰ ਬਾਈ ਦੇ ਕੋਲੇ ਮਹੀਆਂ ਨਾ ਜਿਹੜੀਆਂ ਮਿੱਤਰੋ, ਉਹ ਕਹਿਣ ਤੋਂ ਭਾਵ ਇਹ ਆ ਵੀ ਜਿਹੜੀ ਸਿਲੈਕਸ਼ਨ ਹੁੰਦੀ ਆ ਮਹਿੰ ਦੀ, ਕਲੈਕਸ਼ਨ ਹੁੰਦੀ ਆ ਜਿਹੜੀ ਬਾਈ ਦੀ, ਉਹ ਹੁੰਦੀ ਆ 15 ਤੋਂ ਬਾਹਰ ਬਾਹਰ ਵਾਲੀਆਂ ਦੀ। ਵੀ ਮੈਂ 15 ਕਿਲੋ ਤੋਂ ਘੱਟ ਵਾਲੀ ਮੈਂਹ ਬਾਈ ਆਪਦੇ ਫਾਰਮ ਆਪਦੇ ਬਰਾਂਡੇ ਦੇ ਵਿੱਚ ਨਹੀਂ ਰੱਖਦਾ। ਅੱਜ ਫੇਰ ਇੱਕ ਤੁਹਾਨੂੰ ਮੈਂਹ ਵਿਖਾਉਣੀ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ, ਮਗਰ ਕੱਟੀ ਆ, ਦੁੱਧ ਚੰਗੇ ਤੇ ਚੱਲਦੀ ਆ। ਕਹਿਣ ਤੋਂ ਭਾਵ ਇਹ ਆ ਵੀ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ, ਪਰ ਮੈਂਹ ਦੀ ਬਰੀਕੀ ਬਰੂਕੀ ਕਮਾਲ ਆ। ਆਓ ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਗੋਗੇ ਬਾਈ ਕੀ ਹਾਲ ਆ?
ਵਧੀਆ ਵਧੀਆ ਬਾਈ, ਤੂੰ ਸੁਣਾ ਬਈ।
ਸਿਹਤਾਂ ਤੇ ਪਰਿਵਾਰ ਬਾਈ ਠੀਕ ਆ।
ਠੀਕ ਹੈ ਜੀ।
ਅੱਛਾ ਗੋਗੇ ਬਾਈ, ਅੱਜ ਜਾਨਵਰ ਆਪਣੇ ਕੋਲ ਇੱਕ ਹੀ ਆ ਹਨਾ?
ਹਾਂਜੀ, ਨਹੀਂ ਦੋ ਆਈ, ਇੱਕ ਹੋਰ ਵਿਖਾਵਾਂਗੇ।
ਅੱਛਾ, ਉਹ ਇੱਕ ਹੋਰ ਵਿਖਾਵਾਂਗੇ।
ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਮੈਂਹ ਆ ਗੋਗੇ ਬਾਈ, ਇਹ ਫਿਰ ਇਹਦੀ ਕੀ ਡਿਟੇਲ ਆ? ਇਹ ਕਿੰਨਵਾਂ ਸੂਆ ਸੂਈ?
ਇਹ ਮਾਲਕਾਂ ਨੇ ਤੀਜਾ ਸੂਆ ਦੱਸਿਆ ਜੀ। ਇੱਕ ਮਹੀਨੇ ਦੀ ਸੂਈ ਹੈ ਜੀ।
ਠੀਕ ਹੈ ਜੀ।
ਇਸ ਵਕਤ 17 17.5 ਲੀਟਰ ਦੁੱਧ ਤਿਆਰ ਆ ਜੀ।
ਇਸ ਟਾਈਮ ਵਾਲਾ 17 ਲੀਟਰ 17.5 ਲੀਟਰ ਦੁੱਧ ਵੀ ਕਿਲੋ ਵਾਲਾ 16 ਕਿਲੋ ਕੰਡੇ ਲਾਉਂਦੀ ਆ,
ਹੋ ਕੰਡੇ ਵੀ 17 ਹੀ ਲਾ ਦੂਗੀ, ਕੋਈ ਚੱਕਰ ਹੀ ਨਹੀਂ,
ਲਾ ਦੂਗੀ। ਠੀਕ ਆ ਬਾਈ, ਵੀ ਕਹਿਣ ਤੋਂ ਭਾਵ ਵੀ ਜਿਹੜਾ ਨਿੱਕਾ ਕੰਡਾ ਹੁੰਦਾ ਉਹਦੇ ਤੇ 17 ਜੋਗ ਦੂਗੀ।
ਜੋਗ ਦੂਗੀ ਜੋਗ।
ਠੀਕ ਆ ਬਾਈ। ਅੱਛਾ, ਮਗਰ ਕੱਟੀ ਆ ਹੈ?
ਹਾਂਜੀ,
ਮੈਂ ਆਪ ਤਾਂ ਗ੍ਰੇਡਰ 'ਚ ਆ ਗਈ ਹੈ ਨਾ ਬਾਈ? ਹੈ
ਨਹੀਂ ਲਈ ਤਾਂ ਆਪਾਂ ਉਹਨਾਂ ਨੂੰ ਅੱਗੋਂ ਤੁਸੀਂ ਵੇਖ ਲਓ ਹੁਣ ਕਿਵੇਂ ਆ, ਅੱਖਾਂ ਉੱਖਾਂ ਸਾਰੇ ਜਵਾਬ ਸਾਰੇ ਪੂਰੇ ਆ।
ਮਾਰ ਕੀ ਚੱਲ ਨੀਲੀ ਰੱਖ ਲਾ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਉਹਦਾ ਗ੍ਰੇਡਰ ਤੇ ਕਿਹੜਾ ਮਾੜੀ ਆ, ਦੁੱਧ ਚਾਹੀਦਾ ਆਪਾਂ ਨੂੰ ਤਾਂ।
ਹਾਂ, ਨੀਲੀ ਰੱਖ ਲਾ, ਗ੍ਰੇਡਰ ਦਾ ਦੁੱਧ ਵਾਲੀ ਤਾਂ ਹੈ ਨਾ ਜਿਹੜਾ ਪੱਖ ਮੇਨ ਆ।
ਹਾਂ ਹਾਂ, ਦੁੱਧ ਵਾਲੀ ਹੈਗੀ ਆ।
ਕਿਉਂ ਬਾਈ? ਅੱਛਾ, ਮਗਰ ਕੱਟੀ ਵੀ ਇਹਦੇ ਵਰਗੀ ਆਪ ਵਰਗੀ ਆ।
ਹਾਂਜੀ, ਜਮਾਂ ਸੇਮ ਇਹਦੇ ਤੇ।
ਅੱਛਾ, ਇੱਕ ਮਹੀਨੇ ਦੀ ਹੋ ਗਈ ਸੂਈ।
ਹਾਂਜੀ
ਤੇ ਚਵਾਈ ਚਵਾਈ ਕਿਵੇਂ ਲੱਗੀ ਕੋਈ
ਬਾਈ, ਇਹਦੇ ਮੂਹਰਲੇ ਮੂਹਰਲੇ ਥਣਾਂ 'ਚ 3.5 ਲੀਟਰ ਦੁੱਧ ਆ ਜੀ।
ਮੂਰਲੀ ਗਾੜੀ 'ਚ?
ਹਾਂ, ਹੋ ਸਕੇ 4 ਵੀ ਹੋ ਜੇ ਤੇ, ਪਰ ਜਾਣੀ ਐਡੀਆ ਸਾਡਾ ਬਾਲਟੀ 'ਚ ਪਾਉਣੇ ਨਾ ਜਦੋਂ 3.5 ਲੀਟਰ ਦਾ ਅਸੀਂ ਆਈਡੀਆ ਮੰਨਦੇ ਇਹਦਾ।
ਕਿਆ ਬਾਤ ਆ ਬਈ, ਜਿਹੜੀ ਮੈਂਹ ਦੀ ਗਾੜੀ ਆ ਨਾ ਉਹ ਦੁੱਧ ਦਿੰਦੀ ਦਿੰਦੀ ਆ। ਕਿਉਂ ਮੰਨਦਾ ਵੀ ਕਿਉਂਕਿ ਬਈ ਤੇਰਾ ਵੀ ਤਜਰਬਾ ਹੋਊਗਾ।
ਬਾਈ ਹੈਗਾ ਹੀ ਇਹਦਾ
ਕੱਢੀਏ ਬਾਹਰ ਨੂੰ, ਤੋਰੀਏ ਬਾਈ ਗੋਗੇ ਖੋਲੀਏ ਇਹਨੂੰ।
ਤੋਰ ਦਿੰਦੇ।
ਨਹੀਂ ਮਿੱਤਰੋ, ਸਿੰਗ ਵੇਖ ਲਓ, ਨਿੱਕਾ ਨਿੱਕਾ ਜਮਾਂ ਲੱਗਾ ਹੋਇਆ ਕਰਮ ਵਾਲੀ ਨੂੰ। ਜਿਹੜਾ ਕਹਿ ਦਿੰਦੇ ਹੁੰਦੇ ਨਾ ਵੀ ਮੰਨ ਲਾ ਹਰ ਪੱਖ ਤੋਂ ਮਜ਼ਬੂਤੀ ਵਾਲੀ ਮੈਂਹ ਲੈਣੀ ਆ ਬਾਈ, ਸਾਪੇ ਬਿਊਟੀ ਵੀ ਹੋਵੇ ਤੇ ਦੁੱਧ ਵੀ ਹੋਵੇ, ਤੇ ਫਿਰ ਬਾਈ ਸਾਰੀਆਂ ਚੀਜ਼ਾਂ ਇਹ ਮੱਝ ਦੇ ਵਿੱਚ ਮੁਕੰਮਲ ਆ ਕਰਮ ਵਾਲੀ ਦੇ ਵਿੱਚ, ਦੇਖ ਸਕਦੇ ਬਾਈ।
ਇਹ ਤੇਰੀ
ਨਹੀਂ ਠੀਕ। ਲੈ ਪੁੱਤ ਲੇਵਾ ਵਿਖਾ ਕੇ ਰਾਂ ਦੀ ਹੁੰਦਾ, ਐਨ ਸੂਲ ਨੂੰ ਟੱਚ ਲਾਈ ਫਿਰਦੀ ਆ ਬਾਈ ਕਰਮਾਂ ਵਾਲੀ, ਉੱਤੋਂ ਵੀ ਉਨੀ ਆ ਥੱਲੋਂ ਵੀ ਉਨੀ ਆ, ਸਾਰੀ ਬਰੀਕੀ ਆ ਮੈਂਹ ਦੇ ਵਿੱਚ, ਕਮਾਲ ਆ ਯਾਰ।
ਤੇ ਚਮੜੀ ਚੁਮੜੀ, ਕਿਉਂਕਿ ਬਈ ਦੁੱਧ ਤੇ ਇਦਾਂ ਕਹਿਣ ਵਾਲਾ ਨਹੀਂ ਹੁੰਦਾ ਵੀ ਇਹ ਬਾਈ 15 ਕਿਲੋ ਚੋਇਆ ਮਗਰਲੇ ਸੂਏ, ਨਹੀਂ, ਇਹ ਨਹੀਂ ਗੱਲ ਕਹੀ। ਉਹਨੇ ਕਿਹਾ ਵੀ ਬਾਈ ਕੰਡਾ ਲਿਆਓ, ਚੋ ਕੇ ਲੈ ਕੇ ਜਾਓ। ਰੇਟ ਗੋਗੇ ਬਾਈ ਫਿਰ ਯਾਰ?
ਇਹਦਾ ਮੁੱਲ ਲੈਣ ਦੇਣ 1.30 ਹੈ ਜੀ।
ਇੱਕ ਲੈਣ ਦੇਣ 1.30 ਆ, ਥੋੜਾ ਜਿਹਾ ਲਾਡ ਪਿਆਰ ਕਰ ਦੇਗਾ ਵੀ ਮੰਨ ਲਾ ਮੈਂ ਬਾਹਲਾ ਨਹੀਂ ਆਂਦਾ ਤੈਨੂੰ 5000 ਦਾ ਠੀਕ ਆ ਬਾਈ।
ਹਾਂਜੀ, ਕਰ ਦਾਂਗੇ। ਕਰ ਦਾਂਗੇ।
ਲੈ ਵੀ ਮਿੱਤਰੋ, ਹੁਣ ਤਾਂ ਬਾਈ ਫਿਰ ਹੁਣ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਵੀ ਦੁੱਧ ਵੀ ਮਿਲ ਜਾਣਾ ਤੇ ਮੈਂਹ ਵੀ ਕਮਾਲ ਮਿਲ ਜਾਣੀ, ਮਗਰ ਕੱਟੀ ਵੀ ਮਿਲ ਜਾਣੀ ਆ, ਸਾਰੀਆਂ ਆਪਸ਼ਨਾਂ ਹੀ ਮੈਂਹ ਦੇ ਵਿੱਚ ਮਿਲ ਜਾਣੀਆਂ। ਕਿਉਂਕਿ ਬਾਈ ਕਮਾਲ ਆ, ਤੇਰਾ ਰੇਟ ਜਾਇਜ਼ ਆ ਬਾਈ। ਬਹੁਤ ਬਹੁਤ ਤੇਰਾ ਧੰਨਵਾਦ ਬਾਈ, ਤੂੰ ਇੱਕ ਦੁੱਧ ਵੀ ਦੇ ਰਿਹਾ, ਰੇਟ ਵੀ ਦੇ ਰਿਹਾ, ਦੋਵੇਂ ਚੀਜ਼ਾਂ ਹੀ ਦੇ ਰਿਹਾ। ਇਸ ਗੱਲੋਂ ਮੇਰਾ ਤੇਰਾ ਧੰਨਵਾਦ ਕਰਨਾ ਬਣਦਾ।
ਬਾਈ ਆਪਾਂ ਇੱਕ ਥੋੜ੍ਹੇ ਨੇ ਵੇਚੀ, ਇੱਕ 18 ਲੀਟਰ ਵਾਲੀ ਵੇਚੀ ਆ, ਉਹ ਇੱਕ 30 ਦੀ ਵੇਚੀ ਆ।
ਹੂੰ ਹੂੰ
ਇੱਕ ਆਪਾਂ 15 ਕਿਲੋ ਦੁੱਧ ਚਵਾ ਕੇ ਦਿੱਤਾ, ਪੂਛਲੋਂ ਲੰਡੀ ਸੀਗੀ, ਉਹ ਇੱਕ 5 ਦੀ ਦਿੱਤੀ ਆ।
ਹੂੰ ਹਾਂ ਬਾਈ, ਉਹੀ ਆ ਗੱਲ ਬਾਈ, ਦੁੱਧ ਦੇਣਾ ਨਾ ਯਾਰ ਤੂੰ ਰੇਟ
ਹਾਂ, ਦੁੱਧ ਪੂਰਾ ਹੁੰਦਾ। ਦਾਰਾਪੁਰ ਦਿੱਤੀਆਂ ਨਾਲੇ ਮੱਝਾਂ ਤਿੰਨ ਇੱਕੇ ਘਰੇ, ਇੱਕੇ ਘਰੇ।
ਦਾ ਜੀ ਇੱਕੇ ਕਰੀ ਹੈ। ਠੀਕ ਆ ਬਾਈ। ਅੱਛਾ ਬਾਈ, ਨੰਬਰ ਗੋਗੇ ਬਾਈ ਆਪਣਾ?
99142 66960, 99142 99142 66960।
ਹੂੰ ਇੱਕ ਵਾਰੀ ਹੋਰ ਬੋਲ ਦਈਏ ਦੁਬਾਰਾ ਨੰਬਰ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਗੋਗੀ ਬਾਈ ਦੇ ਨਾਲ ਗੱਲ ਤੇ ਬਾਤ ਮਿੱਤਰੋ, ਤੇ ਵੀਡੀਓ ਕਮਾਲ ਆ, ਝੋਟੀ ਵੀ ਕਮਾਲ ਆ, ਫਿਰ ਕਰਿਓ ਬਾਈ ਨਾਲ ਗੱਲਬਾਤ।
ਚੋਣੀ ਨਹੀਂ।
ਧੰਨਵਾਦ।